ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਨਾਮ ਨਿਧਾਨ ਅਪਾਰ ਭਗਤਾ ਮਨ ਵਸੇ, ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਮੋਹ ਬਾਦ ਅਹੰਕਾਰ ਸਰ ਪਰ ਰੁੰਦਿਆ, ਸੁਖ ਨ ਪਾਇਨ ਮੂਲ ਨਾਮ ਵਸੁੰਦਿਆ। ਮੇਰੀ ਮੇਰੀ ਧਾਰ ਬੰਧਨ ਬੰਧਿਆ, ਨਰਕ ਸੁਰਗ ਅਵਤਾਰ ਮਾਇਆ ਧੰਦਿਆ। ਸੋਧਤ ਸੋਧਤ ਸੋਧ ਤਤ ਵਿਚਾਰਿਆ, ਨਾਮ ਬਿਨਾ ਸੁਖ ਨਾਹੇ ਸਰ ਪਰ ਹਾਰਿਆ। ਆਵਹਿ ਜਾਹੇ ਅਨੇਕ ਮਰ ਮਰ ਜਨਮ ਤੇ, ਬਿਨ ਬੂਝੇ ਸਭ ਬਾਤ ਜੋਨੀ ਭਰਮ ਤੇ। ਜਿਨ ਕੋ ਭਏ ਦਿਆਲ ਤਿਨ ਸਾਧੂ ਸੰਗ ਭਇਆ, ਅੰਮ੍ਰਿਤ ਹਰ ਕਾ ਨਾਮ ਤਿਨੀ ਜਨੀ ਜਪ ਲਿਆ। ਖੋਜੇ ਕੋਟ ਅਸੰਖ ਬਾਤ ਅਨੰਤ ਕੇ, ਜਿਸ ਬਜਾਏ ਆਪ ਨੇੜਾ ਤਿਸ ਹੈ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ।
ਨਾਨਕ ਚਾਉ ਇਹੋ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਮਹੱਲਾ ਪੰਜਵਾਂ। ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਨਾਮ ਨਿਧਾਨ ਅਪਾਰ ਭਗਤਾ ਮਨ ਵਸੇ, ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਰਹਾਉ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਜਿਨ੍ਹਾਂ ਦੇ ਮੁਖਾਰਬਿੰਦ ਰਸਨਾ ਤੋਂ ਉਚਾਰਨ ਕੀਤਾ ਹੁਕਮਨਾਮਾ ਜੋ ਅੰਮ੍ਰਿਤ ਵੇਲੇ ਦਾ ਬਖਸ਼ਿਸ਼ ਹੋਇਆ ਹੈ, ਜੋ ਸੂਹੀ ਰਾਗ ਦੇ ਵਿੱਚ ਦਰਜ ਹੈ, 761 ਤੇ 62 ਅੰਗ ਤੇ ਸੁਭਾਈਮਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਦੇ ਆ, ਆਪਾਂ ਨੂੰ ਸਮਝਾਉਂਦੇ ਆ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਝੂਠ ਹੈ। ਪਰਮਾਤਮਾ ਦਾ ਨਾਮ ਜਿਹੜਾ ਸੱਚਾ ਹੈ, ਸਦਾ ਰਹਿਣ ਵਾਲਾ ਹੈ। ਹੋਰ ਕੋਈ ਦੁਨੀਆ ਦੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਸਦਾ ਰਹਿਣ ਵਾਲੀ ਹੋਵੇ। ਇੱਕ ਪਰਮਾਤਮਾ ਦਾ ਨਾਮ ਜਿਹੜਾ ਹੈ ਸਦਾ ਰਹਿਣ ਵਾਲਾ ਹੈ। ਤੇ ਆਪਾਂ ਨੂੰ ਵੱਡੇ ਵੱਡੇ ਸਿਮਰਤ ਗ੍ਰੰਥ ਪੁਕਾਰ ਪੁਕਾਰ ਕੇ ਇਹ ਗੱਲ ਦੱਸਦੇ ਆ, ਆਪਾਂ ਨੂੰ ਸਮਝਾਉਂਦੇ ਆ, ਪਰ ਸਮਝੂਗਾ ਉਹ ਜਿਹੜਾ ਪੜ੍ਹੂਗਾ ਜਾਂ ਸੁਣੂਗਾ। ਜਿਹਨੇ ਪੜ੍ਹਿਆ ਹੀ ਨਹੀਂ, ਸੁਣਿਆ ਹੀ ਨਹੀਂ, ਉਹਨੂੰ ਸਮਝ ਨਹੀਂ ਪੈਂਦੀ ਕਿ ਸੱਚ ਕੀ ਹੈ, ਝੂਠ ਕੀ ਹੈ। ਪਰ ਇਹ ਵੇਦ ਗ੍ਰੰਥ ਜਿਹੜੇ ਆ, ਇਹ ਪੁਕਾਰ ਪੁਕਾਰ ਕੇ ਦੱਸਦੇ ਆ। ਮਾਰਗਾ ਪੋਥੀ ਪਰਮੇਸ਼ਰ ਕਾ ਥਾਨ, ਇਹ ਪਰਮਾਤਮਾ ਦੀ ਸਿਫਤ ਸਲਾਹ ਦੇ ਬਾਰੇ ਆਪਾਂ ਨੂੰ ਦੱਸਦੇ ਆ। ਕਹਿੰਦੇ ਵੇਖ ਬੰਦਿਆ, ਨਾਮ ਬਿਨਾਂ ਸਭ ਕੂੜ, ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਕੁਝ ਝੂਠ ਹੈ, ਸਭ ਕੁਝ ਵਿਣਸਣ ਵਾਲਾ ਹੈ। ਜੇਤੀ ਸਮਗਰੀ ਦੇਖੋ ਰੇ ਨਰ, ਤੇਤੀ ਹੀ ਸੜ ਜਾਣੀ। ਰਾਮ ਨਾਮ ਸਭ ਕਰ ਵਿਵਹਾਰਾ, ਪਾਵੇ ਪਦ ਨਿਰਬਾਣੀ। ਜੇ ਸਾਰੇ ਸੁੱਖ ਲੈਣੇ ਆ ਤੇ ਪਰਮਾਤਮਾ ਦੇ ਨਾਮ ਦਾ ਵਣਜ ਕਰ।
ਪਰਮਾਤਮਾ ਦੇ ਨਾਮ ਦੇ ਨਾਲ ਵਣਜ ਕਰਨ ਦੇ ਨਾਲ। ਤੇ ਮਹਾਰਾਜ ਕਹਿੰਦੇ ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਜਿਨ੍ਹਾਂ ਨੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਵਸਾ ਲਿਆ ਹੈ, ਉਹਨਾਂ ਦੇ ਘਰਾਂ ਦੇ ਵਿੱਚ ਨੌ ਨਿਧੀਆਂ ਤੇ 18 ਸਿੱਧੀਆਂ ਹੋ ਜਾਂਦੀਆਂ ਹਨ। ਉਹਨਾਂ ਨੂੰ ਸੱਚ ਝੂਠ ਦਾ ਪਤਾ ਲੱਗ ਜਾਂਦਾ ਹੈ। ਫਿਰ ਮਹਾਰਾਜ ਕਹਿੰਦੇ ਨਾਮ ਬਿਨਾ ਸਭ ਕੂੜ ਗਾਲੀ ਹੋਸੀਆਂ, ਸਾਰੀਆਂ ਗੱਲਾਂ ਹੋਸੀਆਂ ਹਨ, ਝੂਠੀਆਂ ਹਨ ਪਰਮਾਤਮਾ ਦੇ ਨਾਮ ਤੋਂ ਬਿਨਾਂ। ਤੇ ਕਹਿੰਦੇ ਨਾਮ ਨਿਧਾਨ ਅਪਾਰ ਭਗਤਾਂ ਮਨ ਵਸੇ। ਇਹ ਨਾਮ ਦਾ ਖਜ਼ਾਨਾ ਕਿਹਨਾਂ ਦੇ ਕੋਲ ਹੁੰਦਾ ਹੈ? ਰੱਬ ਦੇ ਪਿਆਰੇ ਦੇ ਮਨਾਂ ਦੇ ਵਿੱਚ ਹੈ। ਉਹਨਾਂ ਦੇ ਕੋਲ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਹੈ। ਉਹ ਅਰਦਾਸਾਂ ਬੇਨਤੀਆਂ ਕਰ ਕਰਕੇ, ਨਾਮ ਜਪ ਜਪ ਕੇ ਇਹ ਖਜ਼ਾਨਾ ਪ੍ਰਾਪਤ ਕਰ ਲੈਂਦੇ ਆ। ਫਿਰ ਇਹ ਧਨ ਇਹੋ ਜਿਹਾ ਇਹਦੀ ਤੋਟ ਕੋਈ ਆਉਂਦੀ ਨਹੀਂ, ਜਿੰਨਾ ਮਰਜ਼ੀ ਕੋਈ ਜਪੀ ਜਾਵੇ, ਸੁਣੀ ਜਾਵੇ, ਇਹ ਵੱਧਦਾ ਵੱਧਦਾ ਹੈ। ਨਾਮ ਨਿਧਾਨ ਅਪਾਰ, ਨਿਧਾਨ ਕਹਿੰਦੇ ਖਜ਼ਾਨੇ ਨੂੰ, ਅਪਾਰ ਕਹਿੰਦੇ ਬਹੁਤ ਵੱਡਾ, ਜਿਹੜਾ ਗਿਣਿਆ ਮਿਣਿਆ ਹੀ ਨਾ ਜਾ ਸਕੇ। ਤੇ ਵਸਦਾ ਕਿੱਥੇ? ਭਗਤਾਂ ਮਨ ਵਸੇ, ਭਗਤਾਂ ਦੇ ਮਨਾਂ ਦੇ ਵਿੱਚ। ਮਹਾਰਾਜ ਇਹ ਖਜ਼ਾਨਾ ਭਗਤਾਂ ਨੂੰ ਬਖਸ਼ਦਾ ਹੈ। ਤੇ ਫਿਰ ਮਹਾਰਾਜ ਕਹਿੰਦੇ ਜਿਹੜੇ ਭਗਤਾਂ ਦਾ ਕਿਸੇ ਦੇ ਕੰਮ ਆਉਣ ਵਾਲੇ ਨਹੀਂ। ਫਿਰ ਮਹਾਰਾਜ ਸਮਝਾਉਂਦੇ ਨੇ, ਮੋਹ ਬਾਝ ਹੰਕਾਰ ਸਰਬਰ ਰੁੰਨਿਆ, ਤੇਰੇ ਮਨ ਦੇ ਵਿੱਚ ਕਿਤਨਾ ਪਰਮਾਤਮਾ ਦਾ ਨਾਮ ਟਿਕ ਜਾਵੇ। ਤੂੰ ਤੇ ਮੋਹ ਵਿੱਚ ਫਸਿਆ ਹੋਇਆ ਹੈ, ਈਰਖਾ ਦਵੈਤ ਹੰਕਾਰ ਦੇ ਵਿੱਚ ਫਸਿਆ, ਮਨ ਤੇਰਾ ਭਰਿਆ ਪਿਆ ਹੈ। ਸਰਬਰ ਰੁੰਨਿਆ, ਨੱਕੋ ਨੱਕ ਭਰਿਆ ਪਿਆ ਹੈ, ਭਾਂਡੇ ਖਾਲੀ ਨਹੀਂ ਤੇ ਵਸਤੂ ਪਰਮਾਤਮਾ ਦੇ ਨਾਮ ਦੇ ਵਿੱਚ ਪੈਂਦੀ ਨਹੀਂ। ਤੇ ਫਿਰ ਮਹਾਰਾਜ ਸੁਖ ਨਾ ਪਾਇਨ ਮੂਲ ਨਾਮ ਸੁੰਨਿਆ, ਜਿਹੜੇ ਨਾਮ ਤੋਂ ਵਿਛੜ ਗਏ ਜਾਂ ਜਿਨ੍ਹਾਂ ਨੇ ਨਹੀਂ ਜਪਿਆ, ਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਜ਼ਿੰਦਗੀ ਵਿੱਚ ਸੰਸਾਰ ਸੁੱਖ ਨਹੀਂ ਪ੍ਰਾਪਤ ਹੁੰਦਾ। ਸਾਰੀ ਜ਼ਿੰਦਗੀ ਉਹ ਦੁੱਖਾਂ ਦੀ ਕੱਟ ਕੇ ਜਾਂਦੇ, ਭਾਵੇਂ ਕਿੰਨੀ ਮਾਇਆ ਕੋਲ ਹੋਵੇ, ਕਿੰਨਾ ਵੱਡਾ ਪਰਿਵਾਰ ਹੋਵੇ, ਭਾਵੇਂ ਕੋਠੀਆਂ ਪਾਈਆਂ ਹੋਣ, ਜੇ ਮਨ ਨਹੀਂ ਸੁਖੀ ਤੇ ਤਨ ਵੀ ਸੁਖੀ ਨਹੀਂ। ਜੇ ਮਨ ਸੁਖੀ ਹੈ, ਤਨ ਵੀ ਸੁਖੀ ਹੈ। ਸਾਰੇ ਜੀਵ ਜੰਤੂ ਜਿਹੜੇ ਨਾਮ ਨਹੀਂ ਜਪਦੇ, ਚਿੰਤਾ ਦੀ ਅੱਗ ਦੇ ਵਿੱਚ ਸੜਦੇ ਰਹਿੰਦੇ। ਪਰਮਾਤਮਾ ਦਾ ਨਾਮ ਜਿਹੜਾ ਹੈ, ਇਹ ਇਹੋ ਜਿਹਾ ਜਲ ਹੈ, ਚਿੰਤਾ ਦੀ ਅੱਗ ਬੁਝਾ ਦਿੰਦਾ। ਜਿਸ ਤਰ੍ਹਾਂ ਪਾਣੀ ਦੇ ਨਾਲ ਅੱਗ ਬੁਝ ਜਾਂਦੀ ਹੈ, ਪਰਮਾਤਮਾ ਦੇ ਨਾਮ ਦੇ ਨਾਲ ਚਿੰਤਾ ਦੀ ਅੱਗ ਜਿਹੜੀ ਹੈ, ਇਹ ਬੁਝ ਜਾਂਦੀ ਹੈ। ਸੁਖ ਨਾ ਪਾਇਨ ਮੂਲ ਨਾਮ ਸੁੰਨਿਆ, ਜੇ ਨਾਮ ਤੋਂ ਬੰਦਿਆ ਵਿਛੜਿਆ ਰਿਹਾ, ਸਾਰੀ ਜ਼ਿੰਦਗੀ ਜਪਿਆ ਹੀ ਨਾ, ਤੇ ਤੈਨੂੰ ਸੁੱਖ ਨਹੀਂ ਪ੍ਰਾਪਤ ਹੋਣਾ। ਕਿਉਂ ਵਿਛੜਦਾ ਹੈ? ਕਹਿੰਦਾ ਮੇਰੀ ਮੇਰੀ ਧਾਰ ਬੰਧਨ ਬੰਧਿਆ, ਆਹ ਮੇਰਾ ਹੈ, ਆਹ ਮੇਰਾ ਹੈ, ਇਹ ਮਨ ਵਿੱਚ ਧਾਰੀ ਹੋਈ। ਮੇਰੀ ਮੇਰੀ ਸਭ ਕੋ ਕਹੇ, ਹਿਤ ਸਿਉ ਬਾਂਧਿਓ ਚੀਤ। ਮੇਰੀ ਮੇਰੀ ਦੇ ਨਾਲ ਪਿਆਰ ਪਾ ਲਿਆ ਕਿ ਆਹ ਮੇਰੇ ਧੀਆਂ ਪੁੱਤ ਮੇਰੇ, ਮੇਰੇ ਮਾਇਆ ਮੇਰੀ, ਮਹਿਲ ਮਾੜੀਆਂ ਮੇਰੇ, ਇਹ ਬੰਧਨਾਂ ਦੇ ਵਿੱਚ ਬੱਝ ਗਿਆ ਹੈ, ਮੇਰੀ ਮੇਰੀ ਵਿੱਚ ਫਸ ਗਿਆ ਹੈ, ਰੱਬ ਦੇ ਨਾਲੋਂ ਟੁੱਟ ਗਿਆ ਹੈ ਤੇ ਜੱਗ ਦੇ ਨਾਲ ਜੁੜ ਗਿਆ ਹੈ। ਜਿਹੜਾ ਜੱਗ ਦੇ ਨਾਲ ਟੁੱਟ ਕੇ ਰੱਬ ਦੇ ਨਾਲ ਜੁੜ ਜਾਂਦਾ ਹੈ, ਉਹਦੇ ਲੋਕ ਸੁਖੀਏ ਪਰਲੋਕ ਸੁਹੇਲੇ ਬਣ ਜਾਂਦੇ ਹਨ। ਨਰਕ ਸੁਰਗ ਅਵਤਾਰ ਮਾਇਆ ਧੰਧਿਆ, ਮਾਇਆ ਦੇ ਧੰਦਿਆਂ ਦੇ ਵਿੱਚ ਫਸ ਕੇ ਤੇ ਨਰਕਾਂ ਦਾ ਭਾਗੀ ਬਣ ਜਾਂਦਾ, ਕਿਉਂਕਿ ਪਰਮਾਤਮਾ ਦੇ ਗੁਣ ਗਾਉਂਦਾ ਨਹੀਂ, ਰੱਬ ਵਾਲੇ ਬੰਨੇ ਆਉਂਦਾ ਹੀ ਨਹੀਂ। ਹੰਕਾਰੀ ਬੰਦਾ ਕਦੀ ਮੱਥਾ ਟੇਕਣ ਨਹੀਂ ਗੁਰੂ ਘਰ ਆਊਗਾ ਜੀ, ਆਊਗਾ ਤੇ ਲੋਕਾਂ ਦੀ ਨਿੰਦਿਆ ਚੁਗਲੀ ਕਿੰਤੂ ਪਰੰਤੂ ਕਰੂਗਾ। ਫਿਰ ਸੱਚੇ ਪਾਤਸ਼ਾਹ ਸਮਝਾਉਂਦੇ, ਕਹਿੰਦੇ ਸੋਧਤ ਸੋਧਤ ਸੋਧ ਤਤ ਵਿਚਾਰਿਆ। ਬੜਿਆਂ ਥਾਵਾਂ ਤੇ ਜਾ ਜਾ ਕੇ ਵੇਖਿਆ ਹੈ, ਬੜੀਆਂ ਖੋਜਾਂ ਕਰ ਕਰਕੇ ਵੇਖਿਆ, ਸੋਧ ਸੋਧ ਕੇ ਇੱਕ ਤੱਤ ਦੀ ਪ੍ਰਾਪਤੀ ਹੋਈ ਹੈ। ਕਿਹੜਾ ਤੱਤ? ਮਹਾਰਾਜ ਕਹਿੰਦੇ ਨਾਮ ਬਿਨਾ ਸੁਖ ਨਾਹਿ ਸਰ ਪਰਹਾਰਿਆ। ਬੰਦਿਆ, ਨਾਮ ਤੋਂ ਬਿਨਾ ਤੈਨੂੰ ਸੁੱਖ ਨਹੀਂ ਮਿਲਣਾ। ਆਪਣੇ ਜੀਵਨ ਦੀ ਬਾਜੀ ਤੂੰ ਹਾਰ ਕੇ ਸੰਸਾਰ ਤੋਂ ਚਲਿਆ ਜਾਵੇਂਗਾ। ਜੇ ਪਰਮਾਤਮਾ ਦੇ ਗੁਣ ਗਾ ਕੇ ਜਾਵੇਂ ਤੇ ਸਮਝੋਗੇ ਤੂੰ ਜਿੱਤ ਕੇ ਜਾਵੇਂਗਾ। ਜੇ ਨਾ ਗਾਏ, ਨਾ ਗੁਰੂ ਦੀ ਸੰਗਤ ਕੀਤੀ ਤੇ ਆਪਣੇ ਜੀਵਨ ਦੀ ਬਾਜੀ ਹਾਰ ਕੇ ਸੰਸਾਰ ਤੋਂ ਚਲਿਆ ਜਾਵੇਂਗਾ। ਇਹ ਵਿਚਾਰ ਸੋਧ ਸੋਧ ਕੇ ਸੰਤਾਂ ਮਹਾਤਮਾ ਨੇ ਇਹ ਤੱਤ ਕੱਢਿਆ ਹੋਇਆ ਹੈ।